Kisan ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ भगवंत मान सरकार की अर्थी दहन कर रही। चंडीगढ़ अपना कार्यक्रम नहीं करने दिया, भी देश की सरकार हमको राजधानी में जाके प्रदर्शन नहीं करने दे रही। ये किसानों मजदूरों के जमहूरी हकों के ऊपर डाका है। आज भगवंत मान सरकार की अर्थी दहन हो रही है गोल्डन गेट अमृतसर में। इस तरह के 21 कार्यक्रम अमृतसर जिले में और पूरा 18 जिलों में Kisan मजदूर संघर्ष कमेटी पंजाब भगवंत मान सरकार की अर्थी दहन कर रही, क्योंकि उन्होंने जो एसकेएम की जितनी भी लीडरशिप है उनको गिरफ्तार कर लिया, चंडीगढ़ अपना कार्यक्रम नहीं करने दिया। और मुख्यमंत्री साहब असत्य इल्जाम लगा रहे हैं भी किसानों ने रेलें या सड़कें जाम किया। किसान तो चंडीगढ़ में जगह मांग रहे, हमें जगह दे दो, हमें प्रदर्शन करना चाहिए। देख लीजिए, दुखद बात है भी देश की सरकार हमको राजधानी में जाके प्रदर्शन नहीं करने दे रही और राज्य की हमारी भगवंत मान सरकार हमको चंडीगढ़ की राजधानी जो हमारी है वहां जाके प्रदर्शन नहीं करने दे रही। तो ये किसानों मजदूरों के जमहूरी हकों के ऊपर डाका है। हमारी मांग है किसानों मजदूरों को रिहा किया जाए और उनको रोष प्रदर्शन करने का जमहूरी हक दिया जाना चाहिए। ਮੈਂ ਸਰਵਣ ਸਿੰਘ ਪੰਧੇਰ, Kisan ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਪੂਰੇ ਪੰਜਾਬ ਦੇ ਅੰਦਰ 18 ਜ਼ਿਲ੍ਹਿਆਂ ਵਿੱਚ ਔਰ ਲਗਭਗ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ 20-25 ਥਾਵਾਂ ਤੇ ਜ਼ੋਨ ਪੱਧਰੀ ਅਸੀਂ ਅਰਥੀ ਫੂਕ ਮੁਜ਼ਾਹਰੇ ਭਗਵੰਤ ਮਾਨ ਸਰਕਾਰ ਦੇ ਕਰਾਂਗੇ। ਜਿਹੜਾ ਜ਼ਬਰ ਉਹ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਤੇ ਕਰ ਰਹੀ ਆ, ਕਿਸਾਨਾਂ ਮਜ਼ਦੂਰਾਂ ਦੇ ਮਾਨਵ ਅਧਿਕਾਰਾਂ ਦੀ ਰੱਖਿਆ ਲਈ ਅਸੀਂ ਜਿਹੜਾ ਅੱਜ ਅਰਥੀ ਫੂਕ ਮੁਜ਼ਾਹਰੇ ਕਰਾਂਗੇ, ਕਿਉਂਕਿ ਦੇਸ਼ ਦਾ ਸੰਵਿਧਾਨ ਆਮ ਨਾਗਰਿਕ ਲਈ ਵੀ ਓਨਾ ਵਾ ਔਰ ਜਿਹੜੇ ਵੀ ਸਾਡੇ ਵੀਆਈਪੀਸ ਨੇ, ਜਿਹੜੇ ਵੀ ਸਾਡੇ ਹਾਕਮ ਨੇ, ਚਾਹੇ ਕੇਂਦਰ ਦੇ ਹੋਣ, ਚਾਹੇ ਸੂਬਿਆਂ ਦੇ ਹੋਣ, ਚਾਹੇ ਪੰਜਾਬ ਦੇ ਹੋਣ, ਉਹਨਾਂ ਵਾਸਤੇ ਵੀ ਦੇਸ਼ ਦਾ ਸੰਵਿਧਾਨ ਉਹੀ ਹੈਗਾ। ਔਰ ਪਰ ਦੇਸ਼ ਦਾ ਜਿਹੜਾ ਉਹ ਸੰਵਿਧਾਨ ਆ, ਉਹ ਕਿਸਾਨਾਂ ਮਜ਼ਦੂਰਾਂ ਤੇ ਕਿਉਂ ਜ਼ਬਰ ਕਰ ਰਿਹਾ? ਪੰਜਾਬ ਦੀ ਪੁਲਿਸ ਫੋਰਸਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਇੰਨੇ ਸਖਤ ਹੁਕਮ ਕਿਉਂ ਦਿੱਤੇ ਆ ਵੀ ਇਹਨਾਂ ਨੂੰ ਚੰਡੀਗੜ੍ਹ ਉਹਨਾਂ ਨੇ ਜਗ੍ਹਾ ਮੰਗੀ ਵੀ ਸਾਨੂੰ 17 ਜਾਂ 34 ਸੈਕਟਰ ਦੇ ਦਿਓ, ਐਸਕੇਐਮ ਦੀਆਂ ਜਥੇਬੰਦੀਆਂ, ਅਸੀਂ ਉੱਥੇ ਆਪਣਾ ਪੀਸਫੁਲੀ ਪ੍ਰੋਗਰਾਮ ਕਰ ਲਾਂਗੇ। ਕਿਉਂ ਨਹੀਂ ਦਿੱਤਾ ਗਿਆ? ਉਲਟਾ ਅਟੈਕ ਉਲਟਾ ਕਿਉਂ ਕੀਤਾ ਗਿਆ ਵੀ ਇਹ ਰੇਲਾਂ ਜਾਮ ਕਰਦੇ ਆ, ਸੜਕਾਂ ਜਾਮ ਕਰਦੇ ਆ? ਇਹ ਲੋਕਾਂ ਦੇ ਵਿੱਚ ਇੱਕ ਜ਼ਹਿਰ ਭਰਨ ਵਾਸਤੇ ਤੇ ਆਪ ਦੀ ਗੱਲ ਨੂੰ ਦਰੁਸਤ ਕਰਨ ਵਾਸਤੇ ਗੱਲਾਂ ਕਹੀਆਂ ਗਈਆਂ। ਜਿਹੜੇ ਕੱਲ੍ਹ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਵੀ ਜਦੋਂ ਮੈਂ ਦਿੱਲੀ ਜਾਨਾ, ਉਹ ਕਹਿੰਦੇ ਨੇ ਵੀ ਰੇਲਾਂ ਜਾਮ ਹੈ। ਦੱਸ ਦਿਓ ਮੁੱਖ ਮੰਤਰੀ ਜੀ, 6 ਮਹੀਨਿਆਂ 'ਚ ਕਿਹੜੀਆਂ ਰੇਲਾਂ ਜਾਮ ਹੈ? ਬਹਿ ਕੇ ਆਨਲਾਈਨ ਦੱਸ ਦਿਓ, ਇਹ 'ਚ ਕਿਹੜੀ ਗੱਲ ਹੈਗੀ ਆ? ਇਹਦਾ ਮਤਲਬ ਹੈ ਭਰਾਓ, ਜਿਹੜੀ ਸਾਨੂੰ ਸੂਚਨਾ ਵਾ ਵੀ ਚੌਲ ਛੜੇ ਹੀ ਨਹੀਂ ਜਾ ਰਹੇ ਸ਼ੈਲਰਾਂ 'ਚ, ਗਾਂਹ ਝੋਨਾ ਝਾਨਾ ਨਹੀਂ ਚੱਕਿਆ ਜਾਣਾ। ਇਹ ਰਵਨੀਤ ਬਿੱਟੂ ਜੀ ਜਿਹੜੇ ਕੇਂਦਰ ਦੇ ਰਾਜ ਮੰਤਰੀ, ਉਹਨਾਂ ਰਲ ਕੇ ਗਏ ਸੀ ਦਿੱਲੀ ਤੇ ਕਹਿੰਦੇ ਸੀ ਅਗਲੇ 3 ਮਹੀਨਿਆਂ 'ਚ ਸਾਰਾ ਚੌਲ ਚੁੱਕਿਆ ਜਾਊ। ਮੁੱਖ ਮੰਤਰੀ ਸਾਹਿਬ, ਦੱਸ ਦਿਓ ਵੀ ਸੈਲਰ ਵਿਹਲੇ ਹੋ ਗਏ? ਜੇ ਨਹੀਂ ਹੋਏ ਤਾਂ ਕਿੰਨਾ ਰੇਲ ਡੱਕੀ ਆ, ਇਹ ਵੀ ਦੱਸੋ, ਸਾਨੂੰ ਪਤਾ ਤਾਂ ਲੱਗੇ। ਦੂਸਰਾ, ਤੁਸੀਂ ਕਹਿੰਦੇ ਹੋ ਵੀ ਕਿਸਾਨ ਆਗੂਆਂ ਨੂੰ ਵੱਧ ਮੈਨੂੰ ਬੀਜ ਦਾ ਪਤਾ, ਕੋਈ ਨਹੀਂ, ਮੈਂ ਤਿਆਰ ਆ। ਤੁਸੀਂ ਤੋਰੀਏ ਦਾ ਬੀਜ ਦਵਾ ਲਓ ਜਾਂ ਸ਼ਟਾਲੇ ਦਾ ਬੀਜ ਦਵਾ ਲਓ, ਜ਼ਿਆਦਾ ਕਠਿਨ ਹੁੰਦਾ ਕਿਸਾਨੀ 'ਚ ਦੇਣਾ। ਵੇਖ ਲੈਂਦੇ ਕਿਹਨੂੰ ਵੱਧ ਪਤਾ ਹੈਗਾ, ਇਹ 'ਚ ਕਿਹੜੀ ਗੱਲ ਹੈਗੀ ਆ? ਕਿਸਾਨਾਂ ਦੇ ਪੁੱਤ ਅਗਲੇ ਬੰਨੇ ਵੀ ਐ ਤਾਂ ਨਹੀਂ ਹੈਗੇ, ਔਰ ਇਸ ਪੰਜਾਬ ਦੇ ਰਹਿਣ ਵਾਲੇ ਆ, ਇਸ ਪੰਜਾਬ ਦੇ ਵੋਟਰ ਹੈਗੇ ਆ। ਤੋ ਇਸ ਕਰਕੇ ਇਹ ਤਾਲਿਬਾਨੀ ਫਰਮਾਨ ਚੰਗੇ ਨਹੀਂ ਲੱਗਦੇ। ਇੱਕ ਮੁੱਖ ਮੰਤਰੀ ਹੁੰਦਾ ਸੀਗਾ, ਉਹਦਾ ਸੁਪੁੱਤਰ ਹੁੰਦਾ ਸੀਗਾ, ਉਹ ਵੀ ਕਹਿੰਦਾ ਸੀ ਸਾਡੇ ਬਾਪੂ ਨਾਲ 25 ਸਾਲ ਰਾਜ ਹੈਗਾ, ਔਰ ਕਹਿੰਦੇ ਸੀ ਜੋ ਅਸੀਂ ਕਹਾਂਗੇ ਉਹੀ ਚੱਲੂਗਾ। ਹੁਣ ਉਹਨਾਂ ਦਾ ਨਹੀਂ ਪਤਾ ਉਹ ਕਿੱਥੇ ਚਲੇ ਗਏ ਆ। ਜੇ ਤੁਸੀਂ 3 ਕਰੋੜ ਲੋਕਾਂ ਲਈ ਜਵਾਬਦੇਹ ਹੈਗੇ ਜੇ, ਚੰਗੀ ਗੱਲ ਆ, ਤੇ ਹੋਣਾ ਚਾਹੀਦਾ ਕਿ ਮੁੱਖ ਮੰਤਰੀ ਨੂੰ ਆ ਸਾਡਾ BBMB ਇਸ ਪਾਣੀ ਵਾਲੇ ਸਮਝੌਤੇ ਦੇ ਵਿੱਚੋਂ ਸਾਡਾ ਹਿੱਸਾ ਖਾ ਲਿਆ, ਕਿੱਥੇ ਬੋਲਿਆ ਕੋਈ? ਆ ਹੁਣ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚੋਂ ਉਹ ਖਤਮ ਕਰ ਰਹੇ, ਕੇਂਦਰੀਕਰਵਾਦ ਪੂਰਾ ਲਾਗੂ ਹੋ ਰਿਹਾ, ਕਿਹੜਾ ਬੋਲਿਆ ਪੰਜਾਬ ਦੇ ਲਈ? ਸਿੱਖਿਆ ਨੀਤੀ ਆ ਗਈ ਆ ਵੀ ਸੰਸਕ੍ਰਿਤ ਲਾਗੂ ਕਰਨੀ ਆ, ਤੁਸੀਂ ਦੱਸੋ ਕਿਹੜਾ ਬੋਲਿਆ ਤੁਹਾਡੇ ਚੋਂ? ਕਿਹੜਾ ਪੰਜਾਬ ਦੀ ਕਿਹੜਾ ਲੜਦਾ? RDF ਲਈ ਕਿੰਨੇ ਕੁ ਦਿੱਲੀ ਚਲੇ ਗਏ, ਧਰਨੇ ਲਾਉਣ ਚਲੇ ਗਏ ਜੀ? ਠੀਕ ਹੈ ਨਾ? ਹਾਂ, ਵੱਖਰੀ ਗੱਲ ਆ, ਅੱਜ ਅਮਿਤ ਸ਼ਾਹ ਨਾਲ ਤੁਸੀਂ ਘਿਓ ਖਿਚੜੀ ਜੇ, ਤੇ ਤੁਸੀਂ ਜਿਹੜੀਆਂ ਕਹਿੰਦੇ ਨਾ ਸੜਕਾਂ ਰੱਖੀਆਂ, ਕੱਲ੍ਹ ਤੱਕ ਤਾਂ ਤੁਹਾਡੀ ਪਾਰਟੀ ਦਾ ਸਟੈਂਡ ਇਹ ਸੀ ਵੀ ਸੜਕਾਂ ਭਾਜਪਾ ਦੀ ਸਰਕਾਰ ਨੇ ਕੱਢੀਆਂ ਹੋਈਆਂ, ਚਾਹੇ ਸ਼ੰਭੂ ਚਾਹੇ ਖਨੌਰੀ। ਜੇ ਹੁਣ ਸਟੈਂਡ ਬਦਲ ਗਿਆ ਹੋਵੇ, ਉਹ ਵੀ ਦੱਸ ਦਿਓ। ਕੱਲ੍ਹ ਨੂੰ ਇਹ ਵੀ ਕਹਿ ਦਿਓ, ਕੋਈ ਰੌਲਾ ਨਹੀਂ ਸਾਨੂੰ ਵੀ ਸ਼ੁਭਕਰਨ ਨੂੰ ਗੋਲੀ ਭਾਜਪਾ ਵਾਲਿਆਂ ਨੇ ਨਹੀਂ ਮਾਰੀ ਹੈਗੀ। ਜੇ ਹੋ ਸਕਦਾ 27 ਦੀਆਂ ਇਲੈਕਸ਼ਨਾਂ ਭਾਜਪਾ ਨਾਲ ਇਕੱਠੀਆਂ ਲੜਨ ਦਾ ਫੈਸਲਾ ਹੋਵੇ, ਮਾੜੀ ਤੇ ਨਹੀਂ ਕੋਈ ਗੱਲ, ਤੁਹਾਡਾ ਆਜ਼ਾਦੀ ਆ, ਜੋ ਮਰਜ਼ੀ ਕਰੋ। ਪਰ ਅਸੀਂ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਕੋਈ ਤਬਕਾ ਨਹੀਂ ਹੈਗਾ ਜਿਹਨੂੰ ਡਾਂਗ ਨਹੀਂ ਫੇਰੀ ਹੈਗੀ ਪੰਜਾਬ ਸਰਕਾਰ ਨੇ। ਤੋ ਇਸ ਕਰਕੇ ਇਹਦੇ ਨਾਲੋਂ ਚੰਗਾ ਹੈਗਾ ਮੁੱਖ ਮੰਤਰੀ ਸਾਹਿਬ, ਸਾਰਿਆਂ ਪ੍ਰਤੀ ਜਵਾਬਦੇਹੀ, ਜਿਹੜੇ ਲੋਕਾਂ ਦੇ ਹੱਕ ਬਣਦੇ, ਜਿਹੜੀਆਂ ਵਾਜਬ ਮੰਗਾਂ ਮੰਨਣੀਆਂ ਚਾਹੀਦੀਆਂ। ਪਹਿਲੀ ਵਾਰ ਕੋਈ ਮੁੱਖ ਮੰਤਰੀ ਪਿਛਲੇ 20-25 ਸਾਲਾਂ 'ਚ।